ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਬਦਲਾਵ ਦੇ ਦਾਅਵੇ ਤਾਂ ਕਰਦੀ ਹੈ। ਅੱਜ ਇਤਿਹਾਸਿਕ ਜਿੱਤ ਦਾ ਜਿਹੜਾ ਦਿਨ ਹੈ, ਤਿੰਨ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਜ਼ਰੂਰ ਜਿੱਤ ਗਈ ਪਾਰਟੀ, ਲੋਕਾਂ ਫਤਵਾ ਦਿੱਤਾ, ਬਾਰ-ਬਾਰ ਵਿਸ਼ਵਾਸ ਕਰ ਰਹੇ ਹੈ ਪੰਜਾਬ ਦੇ ਲੋਕ। ਪਰ ਅੱਜ ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਹੇ, ਹਲਕਾ ਮਜੀਠਾ ਦੇ ਪਿੰਡ ਨਾਗ ਖੁਰਦ ਅਸੀਂ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਸਿਵਲ ਪਸ਼ੂ ਡਿਸਪੈਂਸਰੀ ਨਾਗ ਖੁਰਦ ਬੜੇ ਇਸ ਟਾਈਮ ਇਹਦੇ ਹਾਲਾਤ ਜਿਹੜੇ ਨੇ ਤਰਸਣਯੋਗ ਬਣੇ ਪਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕਰੀਏ ਇਹਦੇ ਹਾਲਾਤ ਦਿਖਾਏ ਜਾਣੇ। ਜਿਹੜੀ ਨਾਗ ਖੁਰਦ ਦੀ ਪਸ਼ੂ ਡਿਸਪੈਂਸਰੀ ਹੈ, ਕਰੀਬ ਇੱਥੇ ਕਾਫੀ ਮਹੀਨਿਆਂ ਤੋਂ ਕੋਈ ਵੀ ਵੈਟਰਨਰੀ ਡਾਕਟਰ ਜਾਂ ਕੋਈ ਸੇਵਾਦਾਰ ਜਾਂ ਕੋਈ ਸਟਾਫ ਇੱਥੇ ਨਹੀਂ ਆ ਰਿਹਾ। ਮਹਿਜ ਇੱਕ ਖਾਨਾ ਪੂਰਤੀ ਦੇ ਤੌਰ ਤੇ ਇੱਕ ਲੱਖਾਂ ਰੁਪਏ ਦੀ ਬਿਲਡਿੰਗ ਦਾ ਜਿਹੜਾ ਢਾਂਚਾ ਖੜਾ ਕਰ ਦਿੱਤਾ ਗਿਆ, ਪਰ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ, ਜਿੰਦਰੇ ਵੱਜੇ ਆ ਇਸ ਡਿਸਪੈਂਸਰੀ ਨੂੰ। ਲੋਕ ਆਲੇ ਦੁਆਲੇ ਜਿਹੜੇ ਆਪਣੇ ਡੰਗਰ ਬਿਮਾਰ ਨੇ, ਕਈ ਮੌਤ ਦੇ ਮੂੰਹ 'ਚ ਡੰਗਰ ਜਾ ਰਹੇ ਨੇ। ਤਾਂ ਭਾਰੀ ਜਿਹੜੇ ਇੱਕ ਪਾਸੇ ਦਾਅਵਾ ਕਰਦੇ ਕਿ ਪਸ਼ੂ ਪ੍ਰੇਮੀ ਜਿਹੜੇ ਇਹ ਪਸ਼ੂ ਦੀ ਕਮਾਈ ਖਾ ਕਰਨ, ਡੇਅਰੀ ਵੱਡੇ ਵੱਡੇ ਫਾਰਮ ਖੋਲ੍ਹਣ, ਪਰ ਜੇ ਗੱਲ ਕਰੀਏ ਪਿੰਡਾਂ ਦੀ ਤੇ ਇਹ ਹਾਲਾਤ ਨੇ। ਇੱਕ ਅਹਿਮ ਹਲਕਾ ਪੂਰੇ ਪੰਜਾਬ 'ਚ, ਜਿੱਥੇ ਕਾਫੀ ਤਾਕਤਵਰ ਧੁਰੰਦਰ ਜਿਹੜੇ ਨੇਤਾਵਾਂ ਦੇ ਹੱਥ 'ਚ ਇਹਦੀ ਵਾਗਡੋਰ ਰਹੀ ਹੈ। ਫਿਲਹਾਲ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ, ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੇ ਇੱਥੋਂ ਪ੍ਰਤੀਨਿਧਤਵ ਕਰਦੇ ਆ ਰਹੇ ਨੇ। ਸਾਡੇ ਨਾਲ ਪਿੰਡ ਵਾਸੀ ਵੀ ਜੁੜ ਰਹੇ ਨੇ, ਅਸੀਂ ਗੱਲਬਾਤ ਉਹਨਾਂ ਨਾਲ ਜ਼ਰੂਰ ਕਰਾਂਗੇ। ਤਾਂ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਡਿਸਪੈਂਸਰੀ ਕਦੋਂ ਦੀ ਬੰਦ ਹੈ
ਇਹ ਹੋ ਗਏ ਸਰ ਛੇ ਸੱਤ ਮਹੀਨੇ ਤੋਂ ਹੋ ਗਏ ਨਹੀਂ ਆ ਰਹੇ।
ਤੇ ਕੀ ਕਾਰਨ ਕੀ ਹੈ?
ਇਹ ਨਹੀਂ ਪਤਾ ਕੀ ਗੱਲ ਹੋਈ, ਅਸੀਂ ਤਾਂ ਉਹਨਾਂ ਨੂੰ ਪੁੱਛਿਆ, ਆਏ ਨਹੀਂ ਅਜੇ ਤੋਂ, ਆਉਣ ਨਹੀਂ ਡੇ। ਸਾਨੂੰ ਬਹੁਤ ਮੁਸ਼ਕਲ ਆਉਂਦੀ, ਟੀਕਾ ਲਵਾਉਣਾ ਹੋਵੇ ਸਾਨੂੰ ਤਾਂ ਵੀ ਬੜੀ ਮੁਸ਼ਕਲ ਵਾ।
ਜੀ ਜੀ ਤਾਂ
ਮੈਂ ਕਹਿ ਚਾਹੀਦੇ ਮੈਂ ਜੇ ਸਰ ਵੇਖੋ, ਜੇ ਮੈਂ ਦਵਾਈ ਦਵਾਉਣੀ ਹੁੰਦੀ, ਅਸੀਂ ਸਾਨੂੰ ਬਹੁਤ ਮੁਸ਼ਕਲ। ਮਜੀਠੇ ਗਏ, ਆਂਦੇ ਪਹੂ ਇੱਥੇ ਲੈ ਕੇ ਆਓ, ਅਸੀਂ ਉਹਨੂੰ ਕਿੱਦਾਂ ਲੈ ਕੇ ਆਈਏ? ਸਾਡੀ ਗਾਂ ਤੇ ਕੀੜੇ ਪਏ, ਚਿੱਚੜ ਪਏ, ਬਹੁਤ ਉਹਦੀ ਮੰਦੀ ਹਾਲਤ ਵਾ। ਅਸੀਂ ਟੀਕਾ ਲਵਾਉਣ ਤੋਂ ਵੀ ਬਹੁਤ ਮੁਸ਼ਕਲ, ਸਾਡਾ ਟੀਕਾ ਹੀ ਨਹੀਂ ਲੱਗਦਾ। ਅਸੀਂ ਅਣਜਾਣ ਬੰਦੇ ਕੋਲ ਕਿੱਦਾਂ ਲਵਾ ਲਈਏ? ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਜੋ ਇਹਨਾਂ ਦੇ ਕਰਨ ਵਾਲਾ ਕੰਮ ਵਾ।
ਕਿੰਨੇ ਕੁ ਡੰਗਰ ਇਸ ਇਸ ਅਣਗਹਿਲੀ ਕਰਕੇ ਮਰ ਚੁੱਕੇ ਨੇ ਆਲੇ ਦੁਆਲੇ ਦੇ ਪਿੰਡਾਂ 'ਚ?
ਤੇ ਡੰਗਰ ਜਿਸ ਤਰ੍ਹਾਂ ਹੁਣ ਵੇਖੋ ਇਸ ਤਰ੍ਹਾਂ ਹੀ ਆ, ਨਹੀਂ ਆਉਂਦੇ ਜਾਂਦੇ। ਹੁਣ ਲੋਕਾਂ ਨੂੰ ਬਾਹਰੋਂ ਮਤਲਬ ਪ੍ਰਾਈਵੇਟ ਡਾਕਟਰ ਸੱਦ ਕੇ ਇਲਾਜ ਕਰਾਉਣਾ ਪੈਂਦਾ। ਸਾਡੇ ਕੋਲ ਹੁਣ ਇੰਨੇ ਇਲਾਜ ਜੋਗੇ ਪੈਸੇ ਨਹੀਂ ਹੈਗੇ। ਮੈਂ ਗਾਈ ਦਾ ਤਿੰਨ ਹਜ਼ਾਰ ਰੁਪਈਆ ਨਾ ਮੰਗਿਆ, ਮੇਰੇ ਕੋਲ ਇਲਾਜ ਹੀ ਨਹੀਂ ਹੋਇਆ, ਮੇਰੀ ਗਾਈ ਰਹਿ ਗਈ ਉਸ ਤਰ੍ਹਾਂ ਹੀ।
ਹੂੰ ਹੂੰ
ਥੋੜ੍ਹਾ ਬਹੁਤਾ ਜਿੰਨੇ ਜੋਗੇ ਹੈਗੇ ਉਹਨੇ ਜੋਗਾ ਕਰ ਲਿਆ।
ਹੁਣ ਕੀ ਅਪੀਲ ਕੀ ਕਰਦੇ ਹੋ ਪੰਜਾਬ ਸਰਕਾਰ ਨੂੰ?
ਅਸੀਂ ਅਪੀਲ ਇਹ ਕਰਦੇ ਹਾਂ ਵੀ ਡਾਕਟਰ ਆਉਣ, ਸਾਡੇ ਡੰਗਰਾਂ ਦੀ ਦੇਖਭਾਲ ਸਾਡਿਆਂ ਦੀ ਕਰਨ।
ਵੈਸੇ ਅੰਦਾਜ਼ਾ ਕਿੰਨੇ ਕੁ ਚਿਰ ਤੋਂ ਤਾਲੇ ਲੱਗੇ ਨੇ ਡਿਸਪੈਂਸਰੀ ਨੂੰ?
ਇਹ ਹੋ ਚੱਲੇ ਸਰ ਅੱਠ ਸੱਤ ਮਹੀਨੇ ਹੋ ਗਏ ਇਹਨਾਂ ਨੂੰ ਲੱਗਿਆ ਨੂੰ।
ਤੁਸੀਂ ਇ- ਇਲਾਕੇ ਦੇ ਐਮਐਲਏ ਨੂੰ ਮਿਲੇ ਜਾਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ?
ਇਹ ਨਹੀਂ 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 ਸਰ, ਕਿਸੇ ਨੂੰ ਨਹੀਂ ਮਿਲੇ, ਕਿਸੇ ਨੂੰ ਨਹੀਂ ਆਖੀ ਆ।
ਕੋਈ ਸਰਪੰਚੀ ਦੀ ਚੋਣ ਹੋਈ, ਉਦੋਂ ਇਹ ਮੁੱਦਾ ਨਹੀਂ ਚੁੱਕਿਆ?
ਨਹੀਂ ਸਰ, ਕੋਈ ਗੱਲ ਨਹੀਂ ਕੀਤੀ। ਹਾਂਜੀ ਹਾਂਜੀ, ਬਿਲਕੁਲ ਨਹੀਂ ਚੁੱਕਿਆ।
ਅੱਛਾ, ਬਿਲਕੁਲ ਨਹੀਂ ਚੁੱਕਿਆ। ਤਾਂ ਅਸੀਂ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਜੁੜ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਰਾਜਾ।
ਰਾਜੇ ਵੀਰ, ਰਾਜ ਨਹੀਂ ਕਰ ਰਿਹਾ ਪਿੰਡ ਦੇ ਵਿੱਚ?
ਰਾਜ ਹੋ ਰਿਹਾ ਪਿੰਡ 'ਚ?
ਹਾਂਜੀ ਹਾਂਜੀ ਭਾਜੀ।
ਕਿਹਦਾ ਰਾਜ ਹੈ?
ਰਾਜ ਭਾਜੀ ਇੱਥੇ।
ਇਹ ਕਦੋਂ ਦੀ ਡਿਸਪੈਂਸਰੀ ਬੰਦ ਹੈ?
ਇਹ ਵਾਹਵਾ ਚਿਰ ਦੀ ਬਣੀ ਭਾਜੀ ਇਹ।
ਮੁਸ਼ਕਲਾਂ ਆਉਂਦੀਆਂ?
ਹਾਂਜੀ ਹਾਂਜੀ, ਇੱਥੇ ਡਾਕਟਰ ਭਾਜੀ ਆਉਂਦੇ ਚੱਲ ਜਾਂਦੇ ਆ ਡੰਗਰਾਂ ਨੂੰ, ਹੁਣ ਨਹੀਂ ਆਉਂਦੇ।
ਹੁਣ ਨਹੀਂ ਆਉਂਦੇ।
ਅੱਛਾ।
ਹਾਂਜੀ ਹਾਂਜੀ, ਹੁਣ ਨਹੀਂ ਹੁੰਦੇ ਭਾਜੀ।
ਸੱਤ ਕੁ ਮਹੀਨੇ ਹੋ ਹੀ ਗਏ ਆ ਜੀ।
ਹਾਂ, ਤੁਸੀਂ ਦੱਸੋ ਜੀ, ਕਿੰਨੇ ਕੁ ਚਿਰ ਤੋਂ ਨਹੀਂ ਡਾਕਟਰ ਆ ਰਹੇ?
ਸੱਤ ਕੁ ਮਹੀਨੇ ਹੋ ਗਏ ਆ ਜੀ।
ਤਾਂ ਔਰ ਕਿੰਨੇ ਕੁ ਪਿੰਡਾਂ ਦੇ ਲੋਕ ਇੱਥੇ ਆਉਂਦੇ ਸੀ ਡੰਗਰਾਂ ਦਾ ਇਲਾਜ ਕਰਾਉਣ?
ਵਾਹਵਾ ਆਉਂਦੇ ਸੀ, ਹੁਣ ਨਹੀਂ ਆਉਂਦੇ। ਜਦੋਂ ਜੱਟ ਸਾਰੇ ਜ਼ਿਮੀਂਦਾਰ ਆਉਂਦੇ ਸੀ ਕਰਾਉਣ, ਹੁਣ ਬੰਦ ਹੋ ਗਏ, ਆਉਂਦੇ ਨਹੀਂ ਆ।
ਹੂੰ ਹੁਣ ਤਾਂ ਪਸ਼ੂ ਵਾਹਵਾ ਇਸ ਟਾਈਮ ਨੁਕਸਾਨ ਹੋਇਆ ਪਸ਼ੂਆਂ ਦਾ?
ਹਾਂਜੀ। ਨੁਕਸਾਨ ਹੋਏ, ਚਿੱਚੜ ਬਹੁਤ ਪਏ ਡੰਗਰਾਂ ਨੂੰ, ਬਹੁਤ ਜ਼ਿਆਦਾ।
ਹੂੰ।
ਹਾਂਜੀ, ਕੀੜੇ ਪਏ ਆ, ਉਹ ਵੇਖ ਲਓ ਗਾਈਆਂ ਨੂੰ ਚਿੱਚੜ ਪਏ, ਕੀੜੇ ਪਏ ਆ।
ਆਹ ਵੇਖੋ ਭਾਈ, ਆਹ ਵੇਖੋ ਚਿੱਚੜ ਕਿੰਨੇ ਪਏ ਗਾਈ ਨੂੰ। ਸਾਹਿਲ ਸਾਹਿਲਦੀਪ ਸਿੰਘ ਭਾਈ।
ਆ ਤੁਹਾਡਾ ਸਾਹਿਲ ਜੀ, ਕੀ ਹਾਲਾਤ ਨੇ ਡਿਸਪੈਂਸਰੀ ਦੇ?
ਡਿਸਪੈਂਸਰੀ ਦੇ ਭਾਈ ਹਾਲਾਤ ਇੱਥੇ ਨਾ ਕੋਈ ਡਾਕਟਰ ਆਉਂਦਾ ਜੇ, ਡੰਗਰ ਮਰਦੇ ਜਾਂਦੇ, ਸੌ ਦੋ ਸੌ ਡੰਗਰ ਮਰਿਆ, ਚਿੱਚੜ ਪਏ ਆ, ਕਿਸੇ ਨੂੰ ਸੱਟ ਲੱਗੀ, ਕਿਸੇ ਨੂੰ ਕੁਝ ਹੋਇਆ, ਗਲੇ ਪਏ ਆ, ਕੀੜੇ ਪਏ ਭਾਜੀ।
ਤੇ ਕੀ ਸਰਕਾਰ ਕੋਲ ਮੰਗ ਕਰਦੇ ਜੀ ਹੁਣ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਭਾਜੀ ਇਹ ਜ- ਡਾਕਟਰ ਹੀ ਚਾਹੀਦੇ ਆ, ਡਾਕਟਰ ਇੱਕ ਵੀ ਨਹੀਂ ਆਉਂਦਾ, ਘੱਟ ਤੋਂ ਘੱਟ ਦੋ ਤਿੰਨ ਮਹੀਨੇ ਹੋ ਗਏ ਆ।
ਤੇ ਡਿਸਪੈਂਸਰੀ ਕਦੋਂ ਦੀ ਬਣੀ ਇੱਥੇ?
ਡਿਸਪੈਂਸਰੀ ਬਣੀ ਨੂੰ ਭਾਜੀ ਵਾਹਵਾ ਚਿਰ ਹੀ ਹੋ ਗਿਆ, ਵੱਧ ਤੋਂ ਵੱਧ ਸੱਤ ਅੱਠ ਸਾਲ, ਦਸ ਸਾਲ ਹੀ ਹੋ ਗਏ ਨੇ।
ਮਤਲਬ ਮਜੀਠੀਆ ਸਾਹਿਬ ਨੇ ਲਿਆਂਦੀ ਸੀ ਡਿਸਪੈਂਸਰੀ?
ਹਾਂਜੀ ਸਰ।
ਉਦੋਂ ਡਾਕਟਰ ਆਉਂਦੇ ਸੀ?
ਉਦੋਂ ਆਉਂਦੇ ਸੀ, ਆਉਂਦੇ ਸੀ ਅਤੇ ਹੁਣ ਤਾਂ ਵੱਧ ਤੋਂ ਵੱਧ ਛੇ ਪੰਜ ਛੇ ਮਹੀਨੇ ਨਹੀਂ ਆਉਂਦੇ।
ਤਾਰ ਜੀ, ਇਹ ਮੇਲਾ ਜਿਹੜਾ ਇੱਥੇ ਹੁੰਦਾ ਵਾ, ਕੀ ਇਹਦਾ ਇਤਿਹਾਸ ਹੈ ਤੇ ਦੱਸਿਆ ਜਾਵੇ ਥੋੜਾ।
ਤੇ ਆਸ ਸਾਰਿਆਂ ਦੇ
ਇਤਿਹਾਸ ਕੋਈ ਨਹੀਂ?
ਨਹੀਂ ਹੈਗਾ ਆ ਫਰੀਦ, ਬਾਬਾ ਫਰੀਦ ਜੀ ਦੀ ਜਗ੍ਹਾ ਏ।
ਹੈਗੇ ਬਾਬੇ ਫਰੀਦ ਦੇ। ਹਾਂਜੀ।
ਆਓ ਜੀ, ਤੁਸੀਂ ਆਓ ਅੱਗੇ। ਹੂੰ।
ਬਾਬਾ ਫਰੀਦ ਜੀ ਦੀ ਜਗ੍ਹਾ ਏ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਨਰਿੰਦਰ ਕੌਰ।
ਅੱਛਾ, ਤੇ ਕਦੋਂ ਮੇਲਾ ਹੁੰਦਾ ਤੇ ਕਦੋਂ, ਕਿੰਨੇ ਸਾਲਾਂ ਤੋਂ ਇੱਥੇ ਸੰਗਤ ਆ ਰਹੀ ਹੈ?
ਮੇਲਾ ਮੇਲਾ ਅੱਸੂ ਦਸ ਨੂੰ ਹੁੰਦਾ, ਅਕਤੂਬਰ ਨੂੰ।
ਅਸੂਦਾ ਹੁੰਦਾ।
ਤੇ ਕਦੋਂ, ਕਿੰਨੇ ਸਾਲਾਂ ਤੋਂ ਇਹ ਸੰਗਤ ਹੋ ਰਹੀ ਤੇ ਮੇਲਾ ਕਦੋਂ ਦਾ ਲਾ?
ਇਹ ਤੇ ਬਾਬਾ ਜੀ ਜਦੋਂ ਦੇ ਮਤਲਬ ਸੁਰਗਵਾਸ ਹੋ ਗਏ, ਉਹਦੇ ਮੇਲੇ ਮਨਾਏ ਜਾ ਰਹੇ।
ਅੱਛਾ, ਕਿੰਨੇ ਕੁ ਸਾਲ ਅੰਦਾਜ਼ਾ?
ਮੇਰੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ, ਸ਼ੁਰੂ ਤੋਂ ਮੈਂ ਜੱਦੀ ਪੁਰਸ਼ੀ ਪੀਰ ਹੈ ਉਹਨਾਂ ਦੇ,
ਚਾਚੇ ਨੂੰ ਪਤਾ ਨਹੀਂ,
ਅੱਛਾ, ਕਿਹੜੇ ਬਾਬਾ ਜੀ ਸੀ?
ਬਾਬੇ ਸੰਤ ਸਿੰਘ।
ਬਾਬਾ ਸੰਤਾ ਸਿੰਘ ਤੇ ਬੰਤਾ ਸਿੰਘ।
ਅੱਛਾ ਅੱਛਾ।
ਹਾਂਜੀ।
ਤੇ ਕਾਫੀ ਮਾਨਤਾ ਲੋਕਾਂ ਦੀ?
ਹਾਂਜੀ, ਬਹੁਤ ਕਿਰਪਾ ਹੈ, ਸਾਰਾ ਪਿੰਡ ਨਮਸਕਾਰਾਂ ਕਰਦਾ।
ਠੀਕ ਹੈ।
ਹਾਂ, ਇਹਨਾਂ ਦੇ।
ਤੇ ਇਹਦੇ ਦਰਬਾਰ ਦੇ ਆਲੇ ਦੁਆਲੇ ਬੜੀ ਗੰਦਗੀ ਆ, ਡਰੇਨ, ਇਹਦੇ ਬਾਰੇ ਕਿਸੇ ਦਾ ਧਿਆਨ ਨਹੀਂ ਮ- ਕਮੇਟੀ ਦਾ ਗਿਆ, ਦਰਗਾਹ ਕਮੇਟੀ ਦਾ?
ਹਾਂ, ਤੂੰ ਤੁਸੀਂ ਵੇਖ ਹੀ ਲਓ, ਜਾਣਾ ਚਾਹੀਦਾ ਧਿਆਨ।
ਹੂੰ।
ਅਸੀਂ ਤੇ ਕਹਿੰਦੇ ਸਾਫ ਸਫਾਈਆਂ ਹੋਣ, ਪੀਰਾਂ ਦੀ ਜਗ੍ਹਾ ਵਾ।
ਕਮੇਟੀ ਕਮੇਟੀ ਕੀ ਗੱਲ, ਕੋਈ ਦਸ ਮੈਂਬਰੀ ਕਮੇਟੀ ਜਾਂ ਇਕੱਲਾ ਇੱਕੋ ਬੰਦਾ ਵਾ?
ਨਹੀਂ, ਕਮੇਟੀ ਤੇ ਸਾਡੀ ਉਹ ਅਜੇ ਇੱਕ ਜਣੇ ਸੇਵਾ ਕਰਦੇ ਆ।
ਅੱਛਾ, ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਗੁਰਧੀਰ ਸਿੰਘ ਆ, ਸਾਰਾ ਪਿੰਡ ਉਹਦੇ ਨਾਲ ਖੜਾ ਵਾ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਕੋਲ ਜਿਹੜੀ ਇੱਥੇ ਗੰਦਗੀ ਆ ਆਲੇ ਦੁਆਲੇ?
ਅਸੀਂ ਗੰਦਗੀ ਸਾਰੀ ਮਿਟਾਉਣਾ ਚਾਹੁੰਦੇ, ਗੰਦਗੀ ਮੁੱਕ ਜੇ, ਡਿਸਪੈਂਸਰੀ ਡਾਕਟਰ ਆ ਜਾਣ।
ਠੀਕ ਠੀਕ ਹੈ ਜੀ, ਠੀਕ।
ਹਾਂਜੀ, ਸਾਡੇ ਪਸ਼ੂ।
ਤਾਂ ਬਿਲਕੁਲ ਪਿੰਡ ਵਾਸੀ ਜਿਹੜੇ ਆਲੇ ਦੁਆਲੇ ਦੇ ਹੋਰ ਵੀ ਲੋਕ ਨੇ ਜਿਹੜੇ ਡੇਅਰੀ ਫਾਰਮ ਦਾ ਕੰਮ ਕਰਦੇ, ਉਹਨਾਂ ਨੂੰ ਵੱਡਾ ਨੁਕਸਾਨ ਹੋ ਰਿਹਾ। ਤਾਂ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਇਸ ਨਾਖੁਰਦ ਪਿੰਡ ਦੀ, ਜਿਹੜੀ ਵਿਧਾਨ ਸਭਾ ਹਲਕਾ ਮਜੀਠੇ ਦਾ ਸੰਬੰਧ ਰੱਖਦਾ ਹੈ ਪਿੰਡ, ਇੱਥੇ ਜਲਦ ਤੋਂ ਜਲਦ ਡਿਸਪੈਂਸਰੀ ਦੇ ਜਿਹੜੇ ਸਮੂਹ ਜਿਹੜਾ ਸਟਾਫ ਹੈ ਜਾਂ ਵੈਟਰਨਰੀ ਡਾਕਟਰ, ਉਸ ਨੂੰ ਆਪਣੇ ਲੜੀਵਾਰ ਇੱਥੇ ਡਿਊਟੀ ਤੇ ਉਪਲਬਧ ਕਰਾਇਆ ਜਾਵੇ, ਤਾਂ ਜੋ ਪਿੰਡ ਦੇ ਵਿੱਚ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਫਿਰ ਡੇਅਰੀ ਫਾਰਮ ਵਾਲੇ, ਉਹਨਾਂ ਨੂੰ ਸੁੱਖ ਸੁਵਿਧਾਵਾਂ ਦਾ ਜਿਹੜਾ ਲਾਭ ਮਿਲਦਾ ਤੇ ਉਹ ਆਪਣੇ ਪਸ਼ੂ ਦੀ ਜਿਹੜੀ ਕਮਾਈ ਆ ਦੁੱਧ ਵੇਚ ਕੇ ਕਰ ਸਕਣ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।